ਅੱਗ ਲੱਗੀ ਆ ਟਰੱਕ ਨੂੰ, ਸਾਰਾ ਹੀ ਮੱਚ ਗਿਆ ਟਰੱਕ। ਚੱਕੇ ਜਾਮ ਹੋਏ ਪਏ ਆ ਪੂਰੇ। ਹੁਣ ਬਣ ਗਈ ਆ ਕਹਿੰਦੇ ਗੱਲ। ਅੱਛਾ, ਮੈਂ ਕਿਹਾ ਪਤਾ ਨਹੀਂ ਆ ਕੀ ਅਲਾਰਮ ਜਿਹਾ ਚੱਲੀ ਜਾਂਦਾ ਹੈ ਵੀ ਸਾਰੇ ਦੂਜੇ ਆ ਇਹ ਮੈਨੂੰ ਲੱਗਦਾ। ਕਹਿੰਦੇ ਵੀ ਵੈਦਰ ਹੋਇਆ ਪਿਆ ਪੂਰਾ ਕਿੱਲ। ਜਿਵੇਂ ਬੰਦਾ ਇਹਨੂੰ ਧੱਕੇ ਨਾਲ ਬਾਹਲਾ ਬੈਕ ਲਾ ਦੂਗਾ ਮੰਨ ਲਓ ਹਨਾ, ਇਹਦੇ ਨਾਲ ਟਾਇਰ ਲੱਗ ਜੂਗਾ, ਆਹ ਲੱਗੂਗਾ ਤੇ ਆਹ ਸੰਨ ਚ ਆ ਜਾਂਦਾਗਾ ਮੰਨ ਲਓ। ਤੇ ਜਿਆਦੇ ਭੌਰੀ ਆ, ਇੰਨੀ ਕੁ ਅਕਲ ਦੇ ਮਾਲਕ ਆ। ਮਕਾਨ ਦਾ ਇੰਡੀਕੇਟਰ ਲਾਈ ਬੈਠਾ। ਤੇ ਮੈਂ ਉਦੋਂ ਵੀ ਖਣੀ ਕਿਹੜੇ ਪੰਪ ਤੇ ਦੱਸਿਆ ਸੀ, ਨਹੀਂ ਨਾ ਕੀ ਆ, ਹਰੇਕ ਹਿੱਸਾ ਤੇ ਨਾ ਕੈਨੇਡਾ ਦਾ ਝੰਡਾ ਹੁੰਦਾਗਾ। ਆਹ ਫਰਕ ਹੈ ਇਹਨਾਂ ਮੁਲਕਾਂ ਦਾ। ਹੁਣ ਸਨੋ ਪੈਣੋਂ ਹਟ ਗਈ ਨਾ ਤੇ ਨੂਨ ਨਾਲ ਰੇਤਾ ਰੂਤਾ ਗਾ ਸੜਕਾਂ ਤੇ, ਤੇ ਆ ਸਫਾਈ ਕਰੀ ਜਾਂਦੇ ਆ ਸੜਕ। ਹੁਣ ਆਹ ਵਾਲੀ ਡਾਊਨ ਹਿੱਲ ਆ ਨਾ, ਨਾਲੇ ਤਾਂ ਡਾਊਨ ਆ, ਪੂਰੀ ਸਿੱਧੀ ਜਾਂਦੀ। ਜਿਵੇਂ ਉਹਨੇ ਥੋੜੀ ਜਾਣ ਕਿਉਂ ਨਾ ਚਲਾਈ ਜਾਵੇ। ਮੈਂ ਨਾ ਉਹ ਲਿਆਉਣਾ ਹੁੰਦਾ ਜਿਵੇਂ ਆ ਲੰਚ ਗੇਟ। ਤੇ ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ Facebook ਤੇ ਵੀ ਕਰ ਲਓ ਫੋਲੋ, ਇੰਸਟਾ ਟਿਕਟੌਕ ਸਾਰੇ ਕਿਤੇ ਸੇਮ ਹੀ ਆ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ। ਹਾਂਜੀ, ਗੁੱਡ ਮਾਰਨਿੰਗ ਸੰਗਤੇ, ਹੋਰ ਸਾਰੇ ਚੜ੍ਹਦੀ ਕਲਾ ਚ ਆ? ਲੈ ਵੀ ਸਵੇਰ ਦੇ 6:30 ਹੋ ਗਏ ਆ ਤੇ ਹੁਣ ਲੱਗੇ ਆ ਆਪਾਂ ਤੁਰਨ। ਲੋਡ ਹੋ ਗਿਆ ਸੀਗਾ ਰੈਡੀ ਆਪਣਾ ਰਾਤ ਹੀ, ਬਾ ਹੁਣ ਪੌਣੇ ਚੱਲਦੇ ਬਾ ਨਾ ਗਾਂਹ ਬੈਰੀ ਵਾਲਾ ਪੰਪ ਨਹੀਂ ਜਿਹੜਾ, ਉੱਥੋਂ ਤੇਲ ਤੂਲ ਭਰਦੇ ਆ, ਨਾਲੇ ਲਵਾਂਗੇ ਉੱਥੋਂ ਸ਼ਾਵਰ। ਮੈਂ ਕਿਹਾ ਜਿੰਨੇ ਔਨ ਡਿਊਟੀ ਪੈਂਦੀ ਆ ਬੁੱਕ ਤੇ ਉਨੇ ਆਪਾਂ ਕੀ ਕਰੀਏ, ਕੀ ਨਾਂ ਲੈਂਦੇ ਹੁੰਦੇ ਆ, ਕੱਪੜੇ ਕੱਢ ਕੇ ਰੱਖ ਲਈਏ ਜਿਹੜੇ ਪਾਉਣੇ ਆ ਉੱਥੇ, ਟਾਵਲ ਟੂਵਲ ਆਪਦਾ। ਤੇਲ ਪਾ ਕੇ ਤੇ ਭੱਜ ਕੇ ਨਾਲੇ ਸ਼ਾਵਰ ਲਿਆਵਾਂਗੇ। ਆਹ ਕੱਪੜੇ ਬਾਹਲੇ ਇਕੱਠੇ ਕਰੀ ਬੈਠਾ ਮੈਂ। ਓਏ, ਬਸ ਇੰਨੀ ਗੱਲ ਸੀ। ਚੱਲੀਏ, ਪਾ ਦਈਏ ਵਰਕ ਫਲੋ ਤੇ ਫਿਰ ਨਿਕਲ ਗਏ। ਇਹ ਦਿਨ ਚੜ੍ਹਿਆ ਚੜ੍ਹਿਆ ਹੀ ਹੈਗਾ, ਬੜਾ ਸੋਹਣਾ ਜਿਹਾ ਲੱਗ ਰਿਹਾ ਬਾਹਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਲੈ ਵੀ ਚੱਲੀਏ ਮੱਲੋ, ਦੇਖੋ ਹੁਣ ਆਪਾਂ ਨੂੰ ਰਸ਼ ਆਵਰ ਮਿਲਦਾ ਜਾਂ ਨਹੀਂ 401 ਤੇ।
ਹਾਈਵੇ ਵਾਲਾ ਇੱਥੇ ਹੀ ਸੁੱਤਾ ਪਿਆ ਰਾਤ ਦਾ, ਤੁਰਿਆ ਤੁਰਿਆ ਹੀ ਨਹੀਂਗਾ। ਇਹ ਮੈਂ ਇੱਥੋਂ ਆਉਣ ਤੋਂ ਪਹਿਲਾਂ ਦਾ ਖੜਾ ਹੈਗਾ। ਹੁਣ ਧਿਆਨ ਨਾਲ ਜਾਣਾ ਪਊ ਕਿਉਂਕਿ ਨਾ ਸਕੂਲ ਬੱਸਾਂ ਦਾ ਟਾਈਮ ਆ, ਵੈਨਾਂ ਦਾ, ਇਹਨਾਂ ਦਾ ਬਹੁਤ ਧਿਆਨ ਨਾਲ ਲੰਘਣਾ ਪੈਂਦਾ ਹੈਗਾ। ਇਹਨਾਂ ਨੇ ਪਤਾ ਹੀ ਨਹੀਂ ਕਿੱਥੇ ਸਟਾਪ ਸਾਈਨ ਕੱਢ ਕੇ ਖੜ ਜਾਣਾ। ਤੇ ਸਭ ਤੋਂ ਜ਼ਿਆਦਾ ਡੇਂਜਰ ਆ ਮੇਰੇ ਭਈਆ ਜੀ।
Turn right on Trillium Drive.
ਚਲੋ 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 ਮਿੱਤਵਾ, ਉੱਚੀ ਨੀਚੀ ਰਾਹ ਪਰ।
In 500 meters, turn right on Trillium Drive, then take the third left.
ਮੈਂ ਤਾਂ ਸੋਚਿਆ ਸੀ ਸੁਬਾਹ ਸੁਬਾਹ ਲੰਘ ਜਾਂਗੇ ਰਸ਼ ਆਵਰ ਤੋਂ, ਪਰ 10 ਮਿੰਟ ਹੋ ਗਿਆ ਬਾਈ, ਫੁੱਲ ਰਸ਼ ਆਵਰ ਆ ਸਾਰਾ। ਮੈਂ ਜਾਈ ਜਾਂਦਾ 14 ਦੀ ਸਪੀਡ ਤੇ ਕਿਲੋਮੀਟਰ ਤੇ, ਚੱਕੇ ਜਾਮ ਹੋਏ ਪਏ ਆ ਪੂਰੇ। ਪਤਾ ਨਹੀਂ ਕੀ ਚੱਕਰ ਆ, ਇੰਨਾ ਰਸ਼ ਕਾਹਤੋਂ ਲੱਗ ਗਿਆ ਯਾਰ। ਅੱਧੇ ਘੰਟੇ ਦੀ ਡਿਲੇ ਸ਼ੋ ਕਰੀ ਜਾਂਦਾ ਗਾ ਗੂਗਲ ਮੈਪ ਵੀ। ਆਹ ਰੌਲਾ ਸੀਗਾ ਆ, ਉੱਥੋਂ ਨਾ ਪਿੱਛੇ ਤੋਂ ਤਿੰਨ ਲਾਈਨਾਂ ਆਉਂਦੀਆਂ ਹਨਾ, ਤੇ ਇੱਥੇ ਆ ਕੇ ਇੱਕ ਬਣਦੀ ਆ ਉਹਨਾਂ ਸਾਰੀਆਂ ਦੀ। ਕੁਛ ਹੋਇਆ ਵਿਆ ਹੋਊਗਾ, ਉਹਦੇ ਕਰਕੇ ਇੰਨਾ ਰਸ਼ ਆਵਰ ਸੀਗਾ, ਪੂਰਾ ਇੱਕ ਘੰਟਾ ਖਰਾਬ ਹੋ ਗਿਆ ਬੁੱਕ ਦਾ। ਆਹ ਦੇਖੋ ਇੱਥੇ ਕੋਈ ਐਕਸੀਡੈਂਟ ਵਗੈਰਾ ਹੋਇਆ ਮੈਨੂੰ ਲੱਗਦਾ। ਆਹ ਪੁਲਿਸ ਵਾਲਿਆਂ ਦੀ ਗੱਡੀ ਖੜੀ ਹੈ ਨਾ। ਆਹ ਤੇਰੇ ਜ਼ਿਆਦੇ ਭੌਰੀ ਆ, ਇੰਨੀ ਕੁ ਅਕਲ ਦੇ ਮਾਲਕ ਆ। ਮਕਾਨ ਦਾ ਇੰਡੀਕੇਟਰ ਲਾਈ ਬੈਠਾ, ਹੋਰ ਸਾਰੇ ਨਾਂਗਾ ਦੇਈ ਜਾਂਦੇ ਆ। ਆਹ ਪੰਜਾਬੀ ਸੀਗਾ ਆਪਣਾ, ਟਿੰਡਰ ਗਿਆ। ਅੱਗ ਲੱਗੀ ਆ ਟਰੱਕ ਨੂੰ, ਸਾਰਾ ਹੀ ਮੱਚ ਗਿਆ ਟਰੱਕ, ਤੇ ਉਹ ਚੱਕੀ ਜਾਂਦੇ ਆ ਕਿ ਪਹਿਲਾਂ ਬੁਝਾਈ ਆ ਇਹਨਾਂ ਨੇ ਫਾਇਰ ਵਾਲਿਆਂ ਨੇ। ਮੈਂ ਵੀ ਕਹੀ ਜਾਂਦਾ ਐਡਾ ਕੀ ਚੱਕਰ ਹੋ ਗਿਆ ਵੀ ਇੰਨਾ ਰਸ਼ ਕਾਹਤੋਂ ਪੈ ਗਿਆ। ਤਿੰਨ ਕੇ ਚਾਰ ਤਾਂ ਫਾਇਰ ਵਾਲੀਆਂ ਹੀ ਆਈਆਂ ਖੜੀਆਂ ਗੱਡੀਆਂ, ਦੋ ਤਿੰਨ ਟੋਹ ਵਾਲੇ ਆ, ਤੇ ਉਹ ਚੱਕ ਕੇ ਹਟਿਆ। ਹਟੇ ਨਹੀਂ, ਮੰਨ ਲਓ ਉਹਨੂੰ ਚੱਕੀ ਜਾਂਦੇ ਆ। ਉਹ ਦੇਖੋ ਨਾਲ ਹੀ ਵਿਹਲਾ ਹੋ ਗਿਆ ਨਾ ਹਾਈਵੇ, ਪੂਰਾ ਇੱਕ ਘੰਟਾ ਖਰਾਬ ਹੋ ਗਿਆ ਆਪਣਾ। ਨਹੀਂ ਹੁਣ ਨੂੰ ਮੈਂ ਉੱਥੇ ਪੰਪ ਤੇ ਪਹੁੰਚ ਜਾਣਾ, ਕਿਉਂਕਿ 100 ਕਿਲੋਮੀਟਰ ਪੰਪ ਆ, ਤੇ ਹੁਣ ਨੂੰ ਪੰਪ ਤੇ ਪਹੁੰਚਿਆ ਹੋਣਾ ਸੀਗਾ, ਨਹਾ ਨੂਹ ਲੈਣਾ ਸੀ ਹੁਣ ਨੂੰ। ਚੱਲ ਕੋਈ ਚੱਕਰ ਨਹੀਂ, ਗਾਂਹ ਸੁੱਖ ਰਵੇ। ਪਤਾ ਨਹੀਂ ਨੁਕਸਾਨ ਤੋਂ ਬੰਦਾ ਬਚ ਗਿਆ ਹੋਵੇ ਯਾਰ ਹਨਾ, ਲੋਹੇ ਦਾ ਤਾਂ ਕੀ ਹੈਗਾ। ਪਤਾ ਨਹੀਂ ਕਿਹੜੇ ਲੋਟ ਅੱਗ ਲੱਗੀ, ਸਾਰੇ ਹੀ ਮੱਚ ਗਿਆ, ਬੰਕ ਬੁੰਕ ਤਾਂ ਤੋਂ ਸਾਰਾ ਮੱਚਿਆ ਪਿਆ ਉਹਦਾ।
9 ਵੱਜ ਕੇ 11 ਮਿੰਟ ਹੋ ਗਏ ਆ ਇੱਥੇ ਪਹੁੰਚਦਿਆਂ ਨੂੰ। ਇਤਨਾ ਲੇਟ ਹੋ ਗਏ ਭਈਆ, ਇਤਨਾ ਲੇਟ। ਪਹਿਲਾਂ ਹੀ ਭਰਦੇ ਆਂ ਤੇਲ ਨਾ, ਫਿਰ ਉਸ ਤੋਂ ਬਾਅਦ ਚ ਨਹਾ ਲਾਂਗੇ। ਪਹਿਲਾਂ ਤੇਲ ਵਾਲਾ ਕੰਮ ਹੀ ਨਿਬੇੜਦੇ ਆ। ਹੁਣ ਸਾਲੀ ਲੈਫਟ ਟਰਨ ਦਾ ਬੜਾ ਉਹ ਆ, ਜਿੰਨਾ ਚਿਰ ਉਹ ਉੱਥੇ ਰੈੱਡ ਲਾਈਟਾਂ ਨਹੀਂ ਨਾ ਹੁੰਦੀਆਂ ਤੇ ਓਨਾ ਚਿਰ ਇੱਧਰ ਲਾਂਘਾ ਨਹੀਂ ਮਿਲਣਾ ਆਪਾਂ ਨੂੰ। ਤੇ ਉਹ ਹੋ ਕੇ ਫੇਰ ਵੀ ਉਧਰੋਂ ਰਾਈਟ ਵੀ ਮਾਰ ਲਈਏ ਜਿਹੜੇ ਨੇ, ਉਹ ਵੀ ਜੇ ਕੋਈ ਸਿੱਧੇ ਸੁੱਧੇ ਜਾਣ ਵਾਲਾ ਹੋਇਆ ਤਾਂ ਗੱਲ ਵੱਖਰੀ ਆ, ਨਹੀਂ ਉਹ ਦੇਖੋ ਹੁਣ ਉਹ ਆਉਣੇ ਸਟਾਰਟ ਹੋ ਗਏ। ਕਾਹਲੀ ਕਰ ਨਹੀਂ ਸਕਦੇ ਇੰਨੀ ਕੁ ਸਪੇਸ ਵਿੱਚ ਦੀ ਮੁੜ ਕੇ ਨਾ ਟਰੱਕ ਨੇ, ਕਿਉਂਕਿ ਹੌਲੀ ਹੌਲੀ ਲੰਘਣਾ ਗਾ ਤੇ ਗੱਡੀਆਂ ਉਦੋਂ ਨੂੰ ਉੱਤੇ ਆ ਚੜ੍ਹਦੀਆਂ। ਕਈ ਵਾਰੀ ਤਾਂ ਕੋਈ ਸਿਆਣਾ ਹੁੰਦਾ ਨਾ ਗੋਰਾ, ਉੱਥੇ ਰੋਕ ਲੈਂਦੇ ਆ ਵੀ ਵਿਚਾਲੇ ਟਰੱਕ ਖੜਾ। ਪਿਛਲੀ ਵਾਰੀ ਮੈਨੂੰ ਐਂ ਲੰਘਾਇਆ ਹੈਗਾ ਗੋਰੀ ਨੇ, ਉੱਥੇ ਰੋਕ ਕੇ ਤੇ ਮੈਨੂੰ ਹੱਥ ਮਾਰਤਾ ਵੀ ਆ ਜਾ। ਤੇ ਕਈ ਬੇਵਕੂਫ ਆ, ਉਹਨਾਂ ਨੂੰ ਪਤਾ ਲੱਗ ਜੇ ਵੀ ਲੈਫਟ ਮਾਰਨ ਲੱਗਿਆ, ਹੋਰ ਭਜਾ ਲੈਣਗੇ। ਕਾਰਾਂ ਕਹਿੰਦੇ ਇੱਧਰ ਨੂੰ ਜਾਣ ਤੇ ਟਰੱਕ ਕਹਿੰਦੇ ਇੱਧਰ ਨੂੰ ਜਾਣ। ਇੱਥੇ NW ਵੀ ਹੈਗਾ। ਕਿੰਨੀਆਂ ਆਇਲਾਂ ਬੰਦ ਆ? ਇੱਕ, ਦੋ, ਤਿੰਨ ਆਇਲਾਂ ਦਾ ਵਿੱਚੋਂ ਬੰਦ ਹੀ ਕਰੀ ਬੈਠੇ, ਅਮਲਾ ਖਰਾਬ ਖਰੂਬ ਹੋ ਗਈਆਂ। ਆਪਾਂ ਇਹਦੇ 'ਚ ਹੀ ਲਾ ਕੇ ਦੇਖਦੇ ਆਂ। ਉਹਨਾਂ ਤੇ ਨਾ ਲਾਈਟਾਂ ਜਗੀ ਜਾਂਦੀਆਂ ਰੈੱਡ ਵਾਲੀਆਂ, ਉਹ ਇਹ ਵੀ ਫਲੈਸ਼ ਕਰਨ ਲੱਗ ਗਈ। ਚੱਲ ਚਲਾ ਕੇ ਦੇਖਦੇ ਆਂ, ਪਤਾ ਲੱਗ ਜੂਗਾ। ਪਾ ਦਈਏ ਆਪਾਂ ਔਨ ਡਿਊਟੀ ਫਿਊਲ ਅਪ। ਟਰੱਕ ਲਾਤਾ ਪਾਰਕਿੰਗ 'ਚ, ਆਪਾਂ ਚੱਲੇ ਆ ਸ਼ਾਵਰ ਲੈਣ। ਮੈਂ ਨਾ ਆਏਗਾ ਚੱਪਲਾਂ ਰੱਖਦਾ ਹੁੰਨਾ ਟਰੱਕ 'ਚ ਇਸ ਕੰਮ ਨੂੰ ਵੀ ਸ਼ਾਵਰ ਸ਼ੂਵਰ ਵਾਸਤੇ। ਨਹੀਂ ਯਾਰ, ਅੰਦਰ ਨਾ ਕਈ ਵਾਰੀ ਜਿਵੇਂ ਲੱਭ ਵਗੈਰਾ ਤੇ ਤਾਂ ਉੱਥੇ ਤਾਂ ਟਾਵਲ ਹੁੰਦੇ ਆ, ਮੰਨ ਲਓ ਨਹਾ ਕੇ ਤੁਸੀਂ ਪੈਰ ਪੂਰ ਸਾਫ਼ ਕਰਨੇ ਆ। ਇਹਨਾਂ ਦੇ ਨਹੀਂ ਹੁੰਦੇ ਕੈਨੇਡਾ 'ਚ, ਫਿਰ ਸ਼ੂ ਤਾਂ ਪਾ ਲੈਂਦਾ ਬੰਦਾ, ਜਰਾਬਾਂ ਜਰੂਬਾਂ, ਉਹ ਟਾਵਲਾਂ ਨਾਲ ਪੈਰ ਸਾਫ਼ ਕਰਕੇ। ਇੱਥੇ ਔਖਾ ਹੁੰਦਾ, ਇੱਥੇ ਫਿਰ ਆਪਾਂ ਤਾਂ ਹੀ ਚੱਪਲਾਂ ਹੀ ਪਾ ਕੇ ਜਾਈਦੀਆਂ ਰੱਖੀਆਂ ਵੀਆਂ, ਹੋਰ ਤਾਂ ਆਪਾਂ ਕਿੱਥੇ ਪਾਉਣੀਆਂ, ਸ਼ਾਵਰ ਸ਼ੂਵਰ ਵਾਸਤੇ ਵਰਤ ਲਈਦੀਆਂ ਗਾ। ਅਸੀਂ ਨਾਲ ਹੀ ਮਿਲ ਗਈ ਆ ਪਾਰਕਿੰਗ ਟਰੱਕ ਲਾਉਣ ਨੂੰ, ਬਸ ਸ਼ਾਵਰ ਫ੍ਰੀ ਹੋਵੇ, और कुछ नहीं चाहिए हमें भैया। ਸ਼ਾਵਰ ਅੱਗੇ ਮੈਂ ਦਿਖਾਏ ਇਹਨਾਂ ਦੇ, ਵਧੀਆ ਨਵੇਂ ਬਣੇ ਹੋਏ ਆ, ਬਲੂਟੁੱਥ ਵੀ ਲਾਏ ਹੋਏ, ਸਪੀਕਰ ਸਪੂਕਰ ਅੰਦਰ। ਪੁੱਲ ਕਰੋ ਕਹਿੰਦੇ, ਪੁੱਲ। ਹਾਂ।
ਹੁਣ ਬਣ ਗਈ ਆ ਕਹਿੰਦੇ ਗੱਲ, ਸ਼ਾਵਰ ਹੋ ਗਿਆ ਡਨ, ਨਹਾ ਲਿਆ ਆਪਾਂ ਤੇ ਹੁਣ ਨਹੀਂ ਲਈਦੇ, ਕਿਉਂਕਿ ਅੱਜ ਵਾਈਟ ਰਿਵਰ ਹੀ ਪਾਉਣੀ ਪਊ ਸਲੀਪ, ਗਾਂਹ ਜਾਣੀ ਨਹੀਂ ਬੁੱਕ, ਕਿਉਂਕਿ ਉੱਥੇ ਘੰਟਾ ਬੁੱਕ ਖਰਾਬ ਹੋ ਗਈ ਹੈ ਨਾ ਵਾਈਟ ਰਿਵਰ, ਤਾਂ ਹੀ ਹੁਣ ਨਹੀਂ ਲਈਦੇ ਆਪਾਂ। ਸੁਰਤ ਆ ਜਾਂਦੀ ਹੈ ਬਈ, ਇੱਕ ਗੱਲ ਹੈਗੀ ਆ, ਨਹਾ ਕੇ ਨਾ ਸਵੇਰੇ ਸਵੇਰੇ ਸਾਰੀ ਸ਼ਿਫਟ ਐਂ ਲੰਘਦੀ ਆ ਤੀਆਂ ਵਾਂਗੂ। ਚੱਲੀਏ ਗਾਂਹ, ਰੂਟ ਤੇ ਰੁਕਦੇ ਆਂ ਕੇਰਾਂ, ਲਾਸਟ ਵਾਲਾ ਜਿਹੜਾ ਬੈਰੀ ਵਾਲਾ, ਉੱਥੋਂ ਕਾਫੀ ਚੱਕ ਕੇ ਫਿਰ ਨਿਕਲਦੇ ਆਂ। ਓਕਾ। ਅੱਛਾ, ਮੈਂ ਕਿਹਾ ਪਤਾ ਨਹੀਂ ਆ ਕੀ ਅਲਾਰਮ ਜਿਹਾ ਚੱਲੀ ਜਾਂਦਾ ਆ, ਗਾਰਬੇਜ ਟਰੱਕ ਬੈਕ ਕਰੀ ਜਾਂਦੇ ਆਗੇ। ਮੈਂ ਕਿਹਾ ਸਾਲਾ ਇਹ ਕਾਹਦਾ ਅਲਾਰਮ ਜਿਹਾ ਚੱਲ ਪਿਆ। ਬਣ ਗਈ ਬਾਤ ਅਬ? Good feeling, all good. ਆਹ ਦੇਖੋ, ਮੈਂ ਦੱਸਿਆ ਸੀ ਨਾ, ਹੁਣ ਜਿਵੇਂ ਬੰਦਾ ਇਹਨੂੰ ਧੱਕੇ ਨਾਲ ਬਾਹਲਾ ਬੈਕ ਲਾ ਦੂਗਾ, ਮੰਨ ਲਓ ਹਨਾ, ਇਹਦੇ ਨਾਲ ਟਾਇਰ ਲੱਗ ਜੂਗਾ, ਆਹ ਲੱਗੂਗਾ ਤੇ ਆਹ ਸੰਨ ਚ ਆ ਜਾਂਦਾਗਾ। ਮੰਨ ਲਓ ਮੱਡ ਗਾਰਡ ਜਿਹੜੇ ਜ਼ਿਆਦੇ ਨੀਵੇਂ ਆ, ਤੇ ਮੁੜ ਕੇ ਟਾਇਰ ਦੀ ਦਾਬ ਨਾਲ, ਕਿਉਂਕਿ ਉਹਨੇ ਤਾਂ ਸੰਨ ਚ ਲੈ ਲਿਆ, ਤੇ ਖਿੱਚੇ ਜਾਂਦੇ ਆ ਵਿੱਚੋਂ, ਤਾਂ ਕਰਕੇ ਥੋੜਾ ਧਿਆਨ ਨਾਲ ਹੀ ਬੈਕ ਲਾਉਣੇ ਪੈਂਦੇ ਆ ਜਿਹੜਿਆਂ ਦੇ ਮੱਡ ਗਾਰਡ ਇੱਦਾਂ ਨੀਵੇਂ ਆਗੇ। ਊਂ ਤਾਂ ਖੈਰ ਉਹ ਬਹੁਤ ਵਧਾ ਤੇ ਆ ਕਹਿ ਕੇ ਸ਼ਾਪ ਤੇ। ਤੇਲ ਵੀ ਠੀਕ ਆ, ਇਹਦੇ ਨਾਲ ਖਿੱਚੇ ਜਾਂਦੇ ਆ ਵਿੱਚੋਂ। ਟਿੰਨ ਵੀ ਗੁੱਡ ਆ, ਰੀਫਰ ਵੀ ਗੁੱਡ ਆ ਤੇ ਆਪਾਂ ਵੀ ਗੁੱਡ ਆ। ਸੁੰਨਸਾਨ ਹੋਈ ਪਈ। ਇਹ ਤਾਂ ਥੋੜੀ ਬਾਟ ਹੀ ਆ ਜਿਹੜਾ ਔਨ ਰੂਟ ਕਹਿਣਾ ਮੈਂ। ਉਹ ਲੈ, ਕਿਉਂ ਕੱਲ ਨਹੀਂ ਮੈਂ ਦੱਸੀ ਜਾਂਦਾ ਸੀਗਾ ਵੀ ਹੁਣ ਵੈਦਰ ਕਾਹਦਾ ਸਹੀ ਹੋਇਆ ਹਨਾ, ਇਹ ਚੱਲ ਪਏ ਆ ਬਾਹਰ ਨੂੰ, ਤੁਹਾਨੂੰ ਦਿਖਾਉਣਾ। ਸਟਾਰਬਕ ਨਾ ਚੱਕੀ ਅੱਜ, ਪਰ ਨਹੀਂ ਯਾਰ, ਜਿਹੜਾ ਟਿਮ ਆ, ਟਿਮ ਹੀ ਆ ਮੇਰੇ ਵੀਰੋ। ਤੁਹਾਨੂੰ ਮੈਂ ਇਹ ਦਿਖਾਉਣਾ ਬਾਈ, ਕਿੰਨੇ ਜਾਣੇ, ਮੈਨੂੰ ਲੱਗਦਾ ਦੋ ਤਿੰਨ ਬੱਸਾਂ ਭਰੀਆਂ ਹੋਈਆਂ ਤੇ ਅੰਦਰ ਨਾ ਵਗ ਜਾਣ ਤੇ ਇਹਨਾਂ ਨੇ ਟਿਮ ਤੇ ਕਬਜ਼ਾ ਕਰ ਲੈਣਾ। ਭੱਜ ਕੇ ਚੱਲ ਗਏ ਇਦੂੰ ਪਹਿਲਾਂ ਕਿ ਇਹ ਕਬਜ਼ਾ ਕਰਨ। ਆਹ ਦੇਖੋ, ਹੈ ਵੀ ਸਾਰੇ ਦੂਜੇ ਆ ਇਹ, ਮੈਨੂੰ ਲੱਗਦਾ ਹੋਰ ਕਮਿਊਨਿਟੀ ਆ ਕੋਈ। ਇਹਨਾਂ ਮੂੰਹ ਸਿਰ ਜੇ ਨਹੀਂ ਬੰਨੇ ਵੇ ਹੁੰਦੇ, ਉਹ ਵਾਲੇ ਆ। ਭੱਜ ਲਓ, ਭੱਜ ਲਓ, ਨਹੀਂ ਕਬਜ਼ਾ ਹੋ ਜਾਊਗਾ ਟਿਮ ਤੇ। ਕੱਲ ਵਾਂਗੂ ਕੱਲ 15 ਮਿੰਟ ਕੱਲ ਆਰਡਰ ਦੇਣ ਦੇਣ ਨੂੰ ਹੀ ਲੱਗ ਗਏ ਸੀਗੇ, ਤੇ ਉਹੀ ਕੰਮ ਫੇਰ ਨਾ ਹੋ ਜੇ। ਇੰਨਾ ਕੁਛ ਅੰਦਰ, ਟਿਮ, ਸਟਾਰਬਕ, A&W, CIBC। Music ਚੱਲ ਰਹਾ ਹੈ। ਖਾਧਾ ਕੀ ਜਾਵੇ? ਅੱਛਾ, ਫੌਜ ਵੀ ਆ ਅੰਦਰ, ਫੌਜੀ ਵੀ ਫਿਰਦੇ ਆ। ਟਿਮ ਤੋਂ ਹੀ ਖਾ ਲੈਂਦੇ ਆ। ਜਿਹੜੇ ਮੈਂ ਉਹ ਦਿਖਾਈ ਜਾਂਦਾ ਸੀ ਨਾ, ਉਹ ਮੈਨੂੰ ਲੱਗਦਾ ਜਾ ਆਏ ਸੀ ਅੰਦਰ। ਮੈਨੂੰ ਤਾਂ ਇਹ ਬੋਲਣਗੇ ਧਾਵਾ।
ਆਹ ਮਾੜੀ ਗੱਲ ਆ ਨਾ, ਸਟਾਰਬਕ ਅੱਡ ਜੇ ਕੱਢਤਾ ਇਹਨਾਂ ਨੇ ਅੰਦਰੋਂ ਸਾਰੇ ਚੋਂ, ਵਿਚਾਰੇ ਨੂੰ ਕੱਲਾ ਕਰਤਾ। ਉਹਨੇ ਜਿਵੇਂ ਚੱਲਦਾ ਹੁੰਦਾ, ਕੱਲਾ ਹੀ ਰਹਿ ਗਿਆ, ਸਾਰੇ ਹੀ ਛੱਡ ਗਏ। ਇੱਧਰ ਗੈਸ ਆਪਾਂ ਚੱਕ ਲਿਆਂਦਾ ਆਪਣਾ ਉਹੀ ਸਟੀਪ ਟੀ ਤੇ ਨਾਲ ਹੋਮ ਸਟਾਈਲ ਬਿਸਕਿਟ ਤੇ ਐਗ ਐਂਡ ਚੀਜ਼ ਤੇ ਹੈਸ਼ ਬਰਾਊਨ। ਹੁਣ ਨਹੀਂ ਡੋਲਦੇ ਛੇਤੀ। ਆਪਣਾ ਰਾਤ ਦੀ ਜਿਹੜੀ ਪਿਕਅਪ ਕਰਕੇ ਹਾਲਾ ਹੋਰ ਹੀ ਕੰਮ ਜਿਹਾ ਹੋ ਗਿਆ ਸੀਗਾ। ਹੁਣ ਦੇਖਦੇ ਆਂ। ਆਹ ਲਿਆਂਦਾ ਆਪਾਂ। ਇਹਨਾਂ ਨੂੰ 20 ਵਾਰੀ ਕਿਹਾ ਵੀ ਆ ਵਿੱਚ ਹੀ ਰੱਖ ਦਿਆ ਕਰੋ ਹੈਸ਼ ਬਰਾਊਨ, ਇਹ ਪਾਸੇ ਰੱਖ ਦਿੰਦੇ ਆ। ਇਹਨੂੰ ਸਵਾਦ ਆਉਂਦਾ ਇਹ ਨਾਲ ਖਾਣ ਦਾ ਹੀ, ਅਲੱਗ ਨਹੀਂ। ਉਹ ਯਾਰ ਮੈਂ ਤਾਂ ਰੁਕ ਕੇ ਖਾਣ ਲੱਗ ਗਿਆ, ਬੁੱਕ ਨਾ ਫੇਰ ਉੱਡਣ ਲੱਗ ਗਈ। ਉਹ 13, 12-13 ਮਿੰਟ ਤਾਂ ਔਨ ਡਿਊਟੀ ਪੈ, ਮੈਂ ਕਿਹਾ ਚੱਲ 12-13 ਮਿੰਟ ਔਨ ਡਿਊਟੀ ਪੈ ਗਈ, ਬੁੱਕ ਉੱਡਣ ਲੱਗ ਗਈ ਹਨਾ। ਤੇ ਮੈਂ ਕਿਹਾ ਚੱਲ ਹੁਣ ਹੋਰ ਖੜ ਜਾਂਦੇ ਆ। ਇਹ ਬਹੁਤ ਸੜਿਆ ਹੋਇਆ ਕੰਮ ਆ ਕੈਨੇਡਾ ਵਾਈਡ, ਬੁੱਕ ਉਹਦੀ ਉੱਡਣ ਲੱਗ ਜਾਂਦੀ ਆ। ਮੈਂ ਚੱਲ ਓਨੇ ਨਾਲੇ ਬਹਿ ਕੇ ਖਾ ਲੈਂਦੇ ਆ, ਫੇਰ ਚੱਲਦੇ ਆ। ਕਹਿੰਦੇ ਵੀ ਵੈਦਰ ਹੋਇਆ ਪਿਆ ਪੂਰਾ ਕਿੱਲ। ਮੈਂ ਨਾ ਸਡਬਰੀ ਕ੍ਰਾਸ ਕੀਤਾ ਹੁਣੇ ਹੀ, ਤਾਂ ਆਇਆ ਉਧਰੋਂ, ਤੇ ਆਹ ਸਾਰਾ ਥੱਲੇ ਰਹਿ ਗਿਆ ਸ਼ਹਿਰ ਇੱਧਰ ਸਡਬਰੀ। ਆ ਯਾਰ ਨਵੇਂ ਮੈਨੂੰ ਲੱਗਦਾ ਘਰ ਜੇ ਬਣੀ ਜਾਂਦੇ ਆ ਨਾ, ਜਿਹੜੇ ਟਾਊਨ ਹਾਊਸ ਹੁੰਦੇ ਆ। ਆਹ ਦੇਖੋ ਚੱਲੀ ਜਾਂਦਾ ਕੰਮ। ਇੱਧਰ ਲਾਇਆ ਆਪਾਂ ਟਰੱਕ, ਹੈ ਤਾਂ ਇਹ ਆਪਣਾ ਉਹ ਆ ਸਨੋ ਪਲੋ ਵਾਲਿਆਂ ਦਾ ਨਹੀਂ ਹੁੰਦਾ ਪੁੱਲ ਆਊਟ ਆ, ਲਿਖ ਕੇ ਵੀ ਲਾਇਆ ਪਿਆ। ਇਹਦਾ ਇਹੀ ਹੁੰਦਾ, ਇੱਥੇ ਆਪਾਂ ਸੌਂ ਨਹੀਂ ਸਕਦੇ ਹੁੰਦੇ ਇਹ ਜਗ੍ਹਾ ਤੇ। ਇਸ ਜਿਹੜੇ ਸਨੋ ਸਾਫ਼ ਕਰਨ ਵਾਲੇ ਹੁੰਦੇ ਆ, ਉਹਨਾਂ ਨੇ ਇੱਥੋਂ ਟਰਨ ਲੈਣੀ ਹੁੰਦੀ ਆ, ਤਾਂ ਕਰਕੇ। ਮੈਂ ਚੱਲ ਤੁਰਿਆਂ ਨੂੰ ਵਾਹਵਾ ਟਾਈਮ ਹੋ ਗਿਆ, ਇਹ ਰੁਕਿਆ ਹੀ ਨਹੀਂਗਾ। ਮੈਂ ਨਾ ਲੱਤਾਂ ਸਿੱਧੀਆਂ ਕਰ ਲਗੇ, ਗੇੜਾ ਕੱਢ ਲਗੇ, ਵੈਦਰ ਬਹੁਤ ਸੋਹਣਾ ਹੈਗਾ। ਆ ਥੱਲੇ ਨਿੱਕੇ ਨਿੱਕੇ ਦਰਖਤ ਹੀ ਇੱਕ ਸੁੱਕੇ ਪਏ ਆ। ਇੱਧਰ ਖੜਾ ਆਪਣਾ ਝੋਟਾ। ਇਹ ਲੈ ਰਾ ਪਹਾੜ ਆ ਹਨਾ, ਕੱਟ ਕੱਟ ਕੇ ਬਣਾਇਆ ਹੋਇਆ ਇਹਨਾਂ ਨੇ ਸਾਰੀ ਸੜਕ। ਇਦੂੰ ਗਾਂਹ ਤਾਂ ਹੋਰ ਵੀ ਆਉਣਗੇ, ਕਿਉਂਕਿ ਮੈਂ 17 ਹਾਈਵੇ ਜਾਣਾ ਨਾ, ਉੱਚਾ ਨੀਵਾਂ ਜਿਹਾ ਇਹ। ਪੈਂਦੀਆਂ ਛੁੱਕਾਂ। ਬਹੁਤ ਕੱਢ ਲਏ ਗੇੜੇ ਤੇ ਚੱਲੀਏ ਹੁਣ। ਉਹ ਰਹਿ ਗਿਆ ਸਾਰਾ ਸ਼ਹਿਰ। ਵਾਹਿਗੁਰੂ, ਵਾਹਿਗੁਰੂ।
ਅੱਜ ਤਾਂ ਵੈਦਰ ਹੀ ਬੜਾ ਕਹਿਰ ਢਾਈ ਜਾਂਦਾ, ਕਹਿਰ। ਟਰੱਕ ਸ਼ੋ ਕਰੀ ਜਾਂਦਾ ਟੈਂਪਰੇਚਰ ਸਾਰਾ 9 ਕੁ ਹਨਾ, ਤੇ ਮੱਠੀ ਮੱਠੀ ਠੰਡ ਜੀ ਆ ਅੱਜ। ਮੈਂ ਹੁਣ ਉਤਰਿਆ ਸੀ ਨਾ ਜਦੋਂ ਥੱਲੇ, ਉਹ ਦੇਖਿਆ ਮੁੜ ਕੇ ਰਹਿੰਦਾ ਖੁੰਦਾ ਮਤਲਬ 6 ਕਾਰਾਂ ਵਾਲੇ ਆ ਮੂਹਰੇ ਲੱਗ ਕੇ, ਨਾ ਲੰਘਦੇ ਆ ਨਾ ਲੰਘਣ ਦਿੰਦੇ ਆ ਕੰਜਰ ਦੇ। ਜਿੱਥੇ ਪਾਸਿੰਗ ਲੇਨ ਆਉਂਦੀ ਆ ਉੱਥੇ ਭਜਾ ਦਿੰਦੇ ਆ। ਮੈਂ ਨਾ ਇੱਕ ਚੀਜ਼ ਨੋਟ ਕੀਤੀ ਆ, ਸਾਲਟ ਮੇਰੀ ਵਾਲਾ ਐਸਓ ਆ ਗਿਆ ਤੇ ਮੈਂ ਉਦੋਂ ਵੀ ਖਣੀ ਕਿਹੜੇ ਪੰਪ ਤੇ ਦੱਸਿਆ ਸੀ ਨਹੀਂ ਨਾ ਕੀ ਆ, ਹਰੇਕ ਐਸਓ ਤੇ ਨਾ ਕੈਨੇਡਾ ਦਾ ਝੰਡਾ ਹੁੰਦਾਗਾ, ਬਹੁਤ ਤਕੜਾ ਫਲੈਗ ਵੀ ਲਹਿਰਾਈ ਜਾਂਦਾ ਹੁੰਦਾ ਇਹਨਾਂ ਦੇ। ਤੇ ਇੱਥੇ ਵੀ ਹੈ ਨੀਗਾ ਤੇ ਡਾਇਰੈਕਟ ਨਾਲੇ ਤੇ ਵੀ ਉੱਡ ਗਿਆ ਮੈਨੂੰ ਲੱਗਦਾ। ਫਿਰ ਐਂ ਤਾਂ ਨਾ ਕਰੋ ਸਾਡੀ ਕੈਨੇਡਾ ਨਾਲ ਕੰਜਰ ਦਾ, ਇੰਨੇ ਸਾਲਾਂ ਦੇ ਹੀ ਦੇਖਦੇ ਹੋਣੇ, ਹੁਣ ਤੁਸੀਂ ਗਾਇਬ ਹੀ ਕਰਤੇ ਫਲੈਗ। ਆਹ ਵੀ ਕੱਲਾ ਪੋਲ ਹੀ ਖੜਾ ਮਿੱਤਰੋ, ਇਹਦਾ ਕਮਾਲ ਹੀ ਹੋ ਗਿਆ। ਕਿੱਥੇ ਲਾਈਏ, ਕਿੱਥੇ ਲਾਈਏ, ਉੱਥੇ ਲਾਉਣੇ ਪਾਰਕਿੰਗ 'ਚ। ਕਿਉਂਕਿ ਨਾ ਇੱਥੇ ਮੈਨੂੰ ਥੋੜਾ ਕੰਮ ਸੀਗਾ ਯਾਰ, ਨਹੀਂ ਤਾਂ ਮੈਂ ਕਾਹਦਾ ਰੁਕਣਾ ਸੀਗਾ। ਜ਼ਰੂਰੀ ਕੰਮ ਤਾਂ ਜ਼ਰੂਰੀ, ਇੱਥੇ ਲਾ ਲੈਨੇ ਆ। ਬੁੱਕ ਨੂੰ ਡਾਲੀਏ ਆਫ ਮੇ। ਇਹ ਵੀ ਜੌਬ ਹੋ ਗਈ ਆ ਡਨ ਆਪਣੀ, ਤੇ ਬਸ ਹੁਣ ਚੱਲ ਗਏ। ਪਹਿਲਾਂ ਮੇਰਾ ਇਰਾਦਾ ਸੀਗਾ ਜਿਹੜਾ ਉੱਥੇ ਆਪਣਾ ਪੈਟਰੋ ਦੇ ਨਾਲ ਨਹੀਂ ਟੈਮ ਇੱਥੇ ਸੂ ਸੈਂਟ ਮੇਰੀ ਹਨਾ, ਸਾਲਟ ਮੇਰੀ, ਪਹਿਲਾਂ ਉੱਥੇ ਰੁਕਣ ਦਾ ਇਰਾਦਾ, ਫਿਰ ਮੈਂ ਹੁਣ ਇੱਥੇ ਰੁਕਿਆ। ਮੈਂ ਇੰਨੇ ਵਾਰੀ ਰੋਕੇ ਕਰਨਾ, ਵਾਈਟ ਰਿਵਰ ਤਾਂ ਰੁਕ ਹੀ ਜਾਣਾ ਸਲੀਪ ਆਉਣ ਨੂੰ, ਤਾਂ ਕਰਕੇ ਮੈਂ ਕਿਹਾ ਵੀ ਇੱਥੋਂ ਚੱਲ ਗਏ ਕਰਾਂ, ਬਹਿ ਬਹਿ ਕੇ ਨਿਕਲ ਜੀਏ। ਓਕੇ ਰਿਪੋਰਟ ਹੈ ਨਾ, ਆਲ ਗੁੱਡ। ਹਾਂ, ਮੈਂ ਬਾਗ ਮਿਲਖਾ ਬਾਗ ਆ, ਦਾੜੀ ਕਟਾਉਣ ਵਾਲੀ ਆ, ਹੋਰ ਹੀ ਆ ਬਾਹਲੀ ਵੱਧ ਗਈ ਯਾਰ। ਚੱਲ ਚੱਲ ਸੀਰਾ ਚੱਲ। ਐ ਕਈ ਵਾਰੀ ਭੱਜ ਭਜਾਈ ਬਾਹਲੀ ਹੋ ਜਾਂਦੀ ਆ, ਹੁਣ ਬੁੱਕ ਉੱਡੀ ਜਾਂਦੀ ਆ, ਦੱਸ ਕੀ ਕਰੂ ਬੰਦਾ। ਇਹ ਨਹੀਂ ਲੋਟ ਆਈ ਅੱਜ ਮੈਥੋਂ।
ਇੱਥੇ ਸੂ ਸੈਂਟ ਮੇਰੀ, ਆਪਾਂ ਇੱਥੋਂ ਰਾਈਟ ਨੂੰ ਹੋ ਜਾਣਾ 17 Highway ਤੇ, ਜੇ ਸਿੱਧੇ ਜਾਂਦੇ ਆ US enter ਹੁੰਨੇ ਆ।
Turn right at the traffic light.
ਕਈ ਵਾਰੀ ਬਹੁਤ ਬੰਦੇ ਭੁਲੇਖਾ ਨਾ GPS ਚ, ਮੰਨ ਲਾ ਅੰਟਾਰੀਓ ਤੋਂ ਹੀ, ਉੱਥੋਂ ਬਰੈਂਪਟਨ ਤੋਂ ਜੇ ਸਿੱਧਾ ਵਿਨੀਪੈਗ ਦਾ ਐਡਰੈਸ ਪਾਉਣੇ ਆ ਨਾ, ਉਹ ਇੱਧਰ USA ਵਿੱਚ ਦੀ ਲੈ ਕੇ ਵੜ ਜਾਂਦਾ ਹੈਗਾ, ਕਿਉਂਕਿ ਆਹ ਨਾਲ ਹੀ ਆ ਬਾਰਡਰ ਇੱਥੇ ਜਮਾਂ ਹੀ।
Continue on Great Northern Road.
starting ਜੇ ਬੰਦੇ ਨਾਲ ਹੁੰਦੀ ਹੁੰਦੀ ਹੈਗੀ ਵੀ, ਜਾਂ ਫਿਰ ਉਹ ਜਿਹੜੇ ਕੋਈ ਪੁਰਾਣੇ ਬੰਦੇ ਦੱਸ ਦਿੰਦੇ ਆ, ਤੇ ਨਹੀਂ ਇੱਧਰ ਵੀ ਚੱਕ ਲੈਂਦਾ ਕਈ ਵਾਰੀ GPS, ਕਿਉਂਕਿ ਬਾਰਡਰ ਜਮਾਂ ਨਾਲ ਆ। ਤੇ ਜੇ ਕੈਨੇਡਾ ਵਾਈਡ ਜਾਂਦੇ ਆਪਾਂ ਵਿਨੀਪੈਗ ਨੂੰ, ਬਾਟ ਜ਼ਿਆਦੇ ਇੱਧਰ ਦੀ ਘੱਟ ਪੈਂਦੀ ਕਰਕੇ ਉਹ ਜਿਹੜਾ ਨੇੜੇ ਵਾਲਾ ਰਾਹ ਉਹ ਚੱਕ ਲੈਂਦਾ ਕਈ ਵਾਰੀ। ਆਹ ਕੀ ਲਈ ਜਾਂਦਾ ਓਏ? ਹੁਣ ਆਪਾਂ ਉੱਥੇ ਰੁਕ ਗਏ ਸੀ, ਇੱਥੇ ਰੁਕਣ ਦੀ ਲੋੜ ਨਹੀਂ। ਵਾਈਟ ਰਿਵਰ ਹੈਗਾ ਆਪਾਂ ਨੂੰ 311 ਕਿਲੋਮੀਟਰ ਤੇ ਬੁੱਕ ਪਈ ਆ 5 ਘੰਟੇ 12 ਮਿੰਟ। ਆਹ ਗਾਂਹ 2 ਘੰਟਿਆਂ ਤੇ ਕੋਈ ਰੁਕਣ ਨੂੰ ਨਹੀਂ ਆਉਂਦਾ। ਕਿਆ ਕੀਆ ਜਾਏ? ਦੇਖਦੇ ਹਾਂ ਚੱਲ ਵਾਈਟ ਰਿਵਰ ਜਾ ਕੇ ਕਿੰਨੀ ਕੁ ਵੱਧਦੀ ਆ। ਨਹੀਂ ਉੱਥੇ ਹੁਣ ਮੇਰੇ ਕੋਲ ਟਾਈਮ ਹੋ ਗਿਆ 5 5 9 6 7 8, ਕੋਈ 8 8:30 ਹੋ ਜਾਣਗੇ। ਨਹੀਂ ਇੱਥੇ ਹੀ ਪੈ ਜਾਵਾਂਗੇ ਫਿਰ, ਤੜਕੇ ਉਹ ਅਰਲੀ ਉੱਠ ਖੜਾਂਗੇ। ਐਸੇ ਹੀ ਕਰਦੇ ਆ। LCBO ਇਹ ਯਾਰ ਇਹ ਕੀ ਚੱਕਰ ਆ? ਅੰਟਾਰੀਓ ਚ ਹਨਾ ਠੇਕਿਆਂ ਨੂੰ ਲਿਖਿਆ ਹੁੰਦਾ LCBO ਹਨਾ, ਤੇ ਜਿਵੇਂ ਵਿਨੀਪੈਗ ਚ ਲਿਖਿਆ ਹੁੰਦਾ ਲਿਕੁਇਡ ਮਾਰਟ। ਇਹ ਪਤਾ ਨਹੀਂ ਕੀ ਹਿਸਾਬ ਸਿਰਾ ਇਹਨਾਂ ਦਾ ਅਲੱਗ ਲਿਖਦੇ ਆ, ਉੱਧਰ ਅਲੱਗ। ਆਹ ਕਿੱਡਾ ਸੋਹਣਾ ਬਣਿਆ ਪਿਆ, ਇੱਧਰ ਆਉਂਦਾ ਨਹੀਂ ਹੋਣਾ ਕੈਮਰੇ 'ਚ ਇਹਦਾ ਵਿਊ। ਇਹ ਮੈਨੂੰ ਲੱਗਦਾ ਹੋਟਲ ਹੱਟਲ ਆ ਕੋਈ, ਮੋਟਲ ਬਣਿਆ ਪਿਆ ਹੈਗਾ। ਵਾਓ, ਸਿਰਾ ਗੱਲਬਾਤ ਹੀ ਕਰਾਈ ਪਈ ਹੈ ਬਾਬੇ ਤਾਂ। ਮਾਮਾ ਆ ਗਿਆ ਕਿ ਫਾਇਰ ਐਂਬੂਲੈਂਸ ਆਉਂਦੀ ਹੈ, ਐਂਬੂਲੈਂਸ। ਆਹ ਫਰਕ ਹੈ ਇਹਨਾਂ ਮੁਲਕਾਂ ਦਾ। ਹੁਣ ਸਨੋ ਪੈਣੋਂ ਹਟ ਗਈ ਨਾ, ਤੇ ਨੂਨ ਨਾਲ ਰੇਤਾ ਰੂਤਾ ਗਾ ਸੜਕਾਂ ਤੇ, ਤੇ ਸਫਾਈ ਕਰੀ ਜਾਂਦੇ ਆ ਸੜਕਾਂ ਦੀਆਂ। ਆਹ ਦੇ ਐ ਜਮਾ ਲੈ ਜਾਣੀ ਇਹਨਾਂ ਨੇ ਮਿੱਟੀ ਘੱਟਾ ਸਾਰਾ ਕੁਝ ਚੱਕ ਕੇ। ਮੂਹਰੇ ਇੱਕ ਟਰੱਕ ਪਾਣੀ ਪਾਈ ਜਾਂਦਾ, ਤਿੰਨ ਚਾਰ ਟਰੱਕ ਨਾ ਬੁਰਸ਼ ਬਰਸ਼ ਮਾਰਨ ਵਾਲੇ ਆ, ਤੇ ਐ ਬਣਾ ਦੇਣੀ ਆ ਸਾਰੀ ਸੜਕ ਇਹਨਾਂ ਨੇ। ਬਾਹਲੇ ਤਗੜੇ ਬੁਰਸ਼ ਆ ਗਏ ਮਸ਼ੀਨਾਂ ਦੇ ਥੱਲੇ ਲੱਗੇ ਵੇ, ਗੱਲਬਾਤ ਪੂਰੀ ਬਣਾ ਦਿੰਦੇ ਆ ਜੀ। ਆਹ ਦੇਖ ਹੁਣ ਇੰਜਨ ਬ੍ਰੇਕਾਂ ਲਾਤੀਆਂ ਮੈਨੂਅਲ ਕਰਕੇ ਨਾ ਇਹਨੂੰ, ਤੇ ਨਾਲ ਲਾਤਾ ਇਹਦਾ ਉਹ ਕਰੂਜ਼ ਮਿਹਨਤ ਵਾਲੇ ਪਲੱਸ। ਉਹਨੇ ਉਦੋਂ ਵਧਿਆ ਨਹੀਂ ਪੂਰਾ ਵੀ। ਆ ਹੁਣ ਕੱਟਿਆ ਮੈਂ, ਹੁਣ ਵਧੂਗਾ। ਇਹਦਾ ਆਹ ਫਾਇਦਾ ਹੈਗਾ।
ਆ ਉੱਦੇ ਵਾਲੀ ਸਨੋ ਖੁਰੀ ਵੀ ਨਾ ਸਾਈਡਾਂ ਤੇ ਦੇਖੋ ਉਵੇਂ ਹੀ ਪਈ ਆ ਹਜੇ। ਇੱਥੇ ਜਮਾ ਖੁਰ ਗਈ ਕਿਉਂਕਿ ਧੁੱਪ ਪੈਂਦੀ ਆ। ਵਾ ਹੋਰ 4 ਦਿਨਾਂ ਨੂੰ ਆ ਜਿਹੜੇ ਸਾਹਮਣੇ ਸੁੱਕੇ ਸੱਕੇ ਦਿਨੇ ਆ ਤੇ ਐ ਮਾਰੂ ਹਰੇ ਬਾਈ। ਆ ਇੱਕ ਤਾਂ ਡਾਊਨ ਹਿੱਲ ਆ ਤੇ ਉੱਤੋਂ ਇਹਦੇ ਚ ਮੋੜ ਕਾਫੀ ਆ ਗਏ। ਆਹ ਦੇਖੋ ਮੂਹਰੇ ਜਮਾ ਸਿੱਧੇ ਆ ਗਈ ਤੇ ਉੱਥੇ ਉਧਰੋਂ ਮੋੜ ਬਣ ਜਾਂਦਾ। ਹੌਲੀ ਹੌਲੀ ਹੌਲੀ। ਆਹ ਦੇ ਕਿਸੇ ਨੇ ਬ੍ਰੇਕ ਮਾਰੇ ਵਿਆ ਮੇਰੇ ਵਰਗੇ ਨੇ, ਇੱਥੇ ਆ ਕੇ ਜ਼ਿਆਦੇ ਭੱਜ ਲਿਆ ਹੋਊਗਾ। ਇਹਦੇ ਕੋਲ ਯਾਰ ਲੰਬਰ ਆ ਗਿਆ, ਜਾਂਦੀ ਬੀ ਟ੍ਰੇਨ ਆ ਨਾ, ਇਹ ਜਮਾ ਮਰ ਕੇ ਚੜਦਾ ਹੋਊਗਾ ਇਹਦਾ ਟਰੱਕ ਤਾਂ, ਜਿੰਨਾ ਕੁ ਵੇਟ ਆ ਇਹਦੇ ਕੋਲੇ। ਮਾਮਾ ਤਾਂ ਨਹੀਂ ਆ ਗਿਆ ਸਾਹਮਣੇ। ਇਹ ਆ 17 ਹਾਈਵੇ ਦੇ ਨਜ਼ਾਰੇ, ਵਿਊ ਘੈਂਟ ਆਉਂਦਾ। ਪਰ ਇੱਥੇ ਬਈ ਇੱਕ ਚੀਜ਼ ਹੈਗੀ ਆ, ਅੱਗੇ ਨਹੀਂ ਮੋਸਟਲੀ ਆ ਏਰੀਆ ਜਿਹਾ ਨਾ ਮੈਂ ਰਾਤ ਨੂੰ ਟੱਪ ਜਾਂਦਾ ਹੁੰਨਾ ਗਾ, ਅੱਜ ਟਾਈਮ ਨਾਲ ਟੱਪਣ ਲੱਗਿਆ ਇੱਥੋਂ ਦੀ। ਆਹ ਦੇਖੋ, ਆ ਸਾਈਡਾਂ ਤੇ ਨਹੀਂ ਮਿੱਟੀ ਜਿਹੀ ਦੀਂਦੀ ਆ, ਸਨੋ ਆ ਸਾਰੀ। ਜਿਹੜਾ ਉੱਦੇ ਏਡਾ ਤਗੜਾ ਸਟਾਰਮ ਸੀ ਨਾ, ਇਹ ਕਿਉਂਕਿ ਦਰਖਤ ਜ਼ਿਆਦੇ ਆ ਨੀਵੀਂ ਕਰਕੇ ਤੇ ਇਹਨੂੰ ਧੁੱਪ ਨਹੀਂ ਪਈ ਤਾਂ ਹੀ ਖੁਰੀ ਨਹੀਂ, ਹੋਰ ਤਾਂ ਖੁਰ ਗਈ ਆ ਨਹੀਂ ਆਸੇ ਪਾਸਿਓਂ। ਬਾਏ ਬਾਏ ਜੱਟੋ। ਆਹ ਏਰੀਏ ਦੇ ਵਿੱਚ ਜ਼ਿਆਦੇ ਆ, ਕਿਤੇ ਟਰੱਕ ਤਾਂਹ ਨੂੰ ਕਿਤੇ ਠਾਹ ਨੂੰ, ਆਹੀ ਕੁਝ ਹੋਈ ਜਾਂਦਾ। ਇਹ ਕਿਹੜਾ ਸੀ? ਟੈਂਪਰੇਚਰ ਹੈਗਾ 10 ਹੈਗਾ ਪਲੱਸ, ਪਰ ਹਵਾ ਠੰਡੀ ਜੀ ਜ਼ਰੂਰ ਆ ਚੱਲਦੀ ਬਾਹਰ। ਓਏ ਓਏ ਓਏ, ਕਿੱਧਰ ਕਿੱਧਰ ਜਾਨਾ? ਪਤਾ ਨਹੀਂ ਲੱਗਦਾ ਕਿ ਇੱਧਰ ਨਹੀਂ ਜਾਣਾ। ਹਜੇ ਆਪਾਂ ਨੂੰ ਵਾਈਟ ਰਿਵਰ ਦਾ ਪਿਆ 130 ਕਿਲੋਮੀਟਰ ਤੇ ਵੈਦਰ ਵੂਦਰ ਵੀ ਹਜੇ ਗੁੱਡ ਆ। ਤੇ ਮੈਂ ਕਿਹਾ ਵੀ ਉਹਨੇ ਥੋੜੀ ਜਾੜ ਕਿਉਂ ਨਾ ਚਲਾਈ ਜਾਵੇ। ਮੈਂ ਨਾ ਉਹ ਲਿਆਉਣਾ ਹੁੰਦਾ ਜਿਵੇਂ ਆ ਲੰਚ ਕਿੱਟ 'ਚ ਸਮਾਨ ਪਾ ਕੇ ਘਰੋਂ ਰੋਟੀ ਟੋਕਾ ਨਾ, ਤੇ ਟਰੱਕ 'ਚ ਆਪਣੇ ਉਹ ਰੱਖੇ ਹੋਏ ਹੁੰਦੇ ਆ ਭੁਜੀਏ ਭਾਜੀਏ, ਉਹ ਲੱਲਾ ਭੱਲਾ ਨਾ, ਤੇ ਉਹ ਐਂ ਵਧੀਆ ਤੁਰੇ ਜਾਂਦੇ ਤੇ ਖਾਣ ਨੂੰ, ਤਾਂ ਕੋਲੇ ਕਿੱਟ ਪਈ ਹੁੰਦੀ ਆ, ਨਾਲੇ ਬੰਦਾ ਬੋਰ ਜਾ ਨਹੀਂ ਹੁੰਦਾਗਾ। ਜਾਂ ਹੋਰ ਵੀ ਫਾਇਦਾ ਇਹਦਾ, ਮੰਨ ਲਓ ਤੁਹਾਨੂੰ ਨੀਂਦ ਨੂੰਦ ਆਉਣ ਲੱਗੀ ਆ ਨਾ, ਉਹ ਇੱਕ ਇੱਕ ਚੀਜ਼ ਕਰਕੇ ਖਾਣ ਲੱਗ ਜਾਓ। ਪਈ ਤਾਂ ਮੂੰਗਫਲੀ ਵੀ ਆ ਨਾ, ਹੁਣ ਹਾਈਵੇ ਉਹ 'ਚ ਨਹੀਂ, ਅੱਗੇ ਮੈਂ ਬਹੁਤ ਖਾਧੀ ਆ ਬਾਈ। ਹਾਈਵੇ ਥੋੜਾ ਖਤਰਨਾਕ ਆ, ਉਹ ਲੋਟ ਨਹੀਂ ਆਉਣਾ।
ਆਜੋ ਗਿਰੀ ਪਕੌੜਾ ਖਾ ਲਓ। ਪਤਾ ਕਿਹੜਾ ਗਾ? ਮੈਂ ਪਹਿਲੀ ਵਾਰੀ ਲਿਆਇਆ, ਅੱਗੇ ਵੀ ਲਿਆਉਣਾ ਨਾ, ਹੋਰ ਹੁੰਦੇ ਆ। ਹਾਂ, ਮਸਾਲਾ ਗਿਰੀ ਕਹਿੰਦੇ ਆ ਕਿ ਇਹਨੂੰ ਕੀ ਕਹਿੰਦੇ ਆ, ਉਹ ਵਾਲੀ ਆ। ਪਿਆ ਤਾਂ ਹੋਰ ਵੀ ਸਮਾਨ ਬਹੁਤ ਆ ਭੁਜੀਏ ਭਾਜੀਏ, ਪਰ ਇਹ ਲੋਟ ਆ, ਨਾਲ ਥੋੜਾ ਮੂੰਹ ਜਿਹਾ ਮੱਚਣ ਲੱਗ ਜਾਂਦਾ ਬੰਦੇ ਦਾ। ਮੈਂ ਜਿਉਂ ਸਿੰਗਲ ਹਾਈਵੇ ਹੋਇਆ ਨਾ ਉੱਥੋਂ ਇਹ, ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਇੱਥੇ ਟ੍ਰੈਫਿਕ ਬਹੁਤ ਘੱਟ ਆ। ਮੈਂ ਇੱਕ ਵੀ ਟਰੱਕ ਨੇ ਨਾ ਮੈਨੂੰ ਕ੍ਰਾਸ ਕੀਤਾ ਮੈਨੂੰ ਲੱਗਦਾ, ਤੇ ਨਾ ਹੀ ਮੈਂ, ਜਮਾਂ ਹੀ ਹੈ ਨਹੀਂ ਰਸ਼ ਆਵਰ ਇਸ ਤੋਂ ਬਾਅਦ ਜਿਉਂ ਹਾਈਵੇ ਤੇ ਆਇਆ, ਮੰਨ ਲਓ 90 ਵਾਲੇ ਜ਼ੋਨ 'ਚ। ਸਾਹਮਣੇ ਜ਼ਰੂਰ ਕਾਫੀ ਆਈ ਜਾਂਦੇ, ਕਾਰਾਂ ਕੂਰਾਂ ਲੰਘੀ ਜਾਂਦੀਆਂ, ਟਰੱਕ ਹੈ ਨਹੀਂ ਬਾਹਲੇ। ਮੁੱਛ ਖੜੀ ਆ, ਮੁੱਛ ਤਾਂ ਖੜੀ ਆ, ਪਰ ਮੂੰਹ ਮੱਚ ਗਿਆ। ਲੈ ਵੀ ਉਹੀ 8:20 ਤੇ ਪਹੁੰਚ ਗਏ ਆ ਆਪਾਂ ਵਾਈਟ ਰਿਵਰ। ਤੇ ਪਾਰਕਿੰਗ ਮਿਲ ਜੇਗੀ, ਮਿਲ ਜੇਗੀ। ਗਿੱਲ ਨੇ ਵੀ ਰੁਕਣਾ ਸੀ ਯਾਰ, ਪਤਾ ਨਹੀਂ ਇੱਥੇ ਰੁਕਿਆ ਕਿ ਕਿੱਥੇ ਆ ਉਹ। ਇੱਥੇ ਤਾਂ ਦੀਂਹਦਾ ਨਹੀਂ ਟਰੱਕ। ਉਹ ਤਾਂ ਲੰਘ ਗਿਆ ਵੀਰੇ, ਲੰਘ ਗਿਆ। ਇੱਥੇ ਤਾਂ ਹੈ ਨਹੀਂਗਾ, ਲੰਘ ਗਿਆ। ਕਿੱਥੇ ਲਾਈਏ? ਇੱਧਰ ਲਾ ਦਈਏ, ਉੱਦੇ ਵਾਲੀ ਪਾਰਕਿੰਗ ਪੱਕੀ ਮਿਲ ਗਈ ਫੇਰ, ਜਿਹੜੀ ਤੇ ਉੱਦੇ ਲਾਇਆ ਸੀ।
ਇੱਧਰ ਨਾ ਟੇਢਾ ਹੋਇਆ ਥੋੜਾ ਜਿਹਾ ਟਰੱਕ ਲੱਗਦਾ, ਉਹ ਵਿਚਾਲੇ ਕਰਕੇ ਲਾ ਗਿਆ ਬਾਈ ਅਸਲ 'ਚ, ਪਰ ਆਪਾਂ ਤਾਂ ਲਾ ਹੀ ਦੇਣਾ। ਨਹੀਂ ਨਹੀਂ, ਵਾਧੂ ਆ ਤਾਂ ਵਾਧੂ ਆ, ਵਾਧੂ ਆ। ਸੁਬਹ ਬੁੱਕ ਚੱਲ ਪੈਣੀ ਆ ਆਪਣੀ 4:20 ਤੇ। ਐਡੀ ਸੁਨੇਹਾ ਉੱਠ ਕੇ ਤੁਰ ਗਏ ਯਾਰ। ਬਸ ਲੈ ਵੀ ਮਤਲਬ ਪਾਰਕਿੰਗ ਗਈ ਆ ਮਿਲ ਆਪਾਂ ਨੂੰ। ਇਹ ਹੈਗਾ ਵਾਈਟ ਰਿਵਰ, ਇੱਥੇ ਬਹੁਤ ਕੁਛ ਆ। ਉਹ ਦੇਖੋ ਸਾਬੇ ਵਗੈਰਾ ਵੀ ਹੈਗਾ ਹਨਾ, ਰੋਬਿਨਸ ਵੀ ਆ ਉਧਰ। ਤੇ ਆਪਾਂ ਤਾਂ ਲਿਆਉਣੇ ਆ ਥਰਮੋਸ ਧੋ ਕੇ, ਫਿਰ ਆ ਕੇ ਰੋਟੀ ਰਾਟੀ ਖਾ ਕੇ ਸੌਂਨੇ ਆ ਯਾਰ, ਕਿਉਂਕਿ ਕੱਲ ਵੀ ਨਹੀਂ ਚੱਜ ਨਾਲ ਸੁੱਤਾ ਗਿਆ, ਕਿਉਂਕਿ ਰਾਤ ਪਿਕਅਪ ਸੀ ਨਾ 1-2 ਵਜੇ ਕਰਦੇ ਤੇ ਸੁਬਾਹ ਅਰਲੀ ਫੇਰ ਤੁਰ ਪਿਆ। ਐਵੇਂ ਕਹਿੰਦਾ ਨੀਂਦ ਜਮੇ ਨਹੀਂ ਪੂਰੀ ਹੋਈ, ਹੋਰ ਹੀ ਹੋਇਆ ਪਿਆ ਸੀਗਾ, ਤਾਂ ਹੀ ਮੈਂ ਕਿਹਾ ਚੱਲ ਸੌਂਨੇ ਹੀ ਆ। ਲੈ ਵੀ ਰੋਟੀ ਰਾਟੀ ਖਾ ਕੇ ਆਪਾਂ ਲੱਗੇ ਆ ਗੁੱਡ ਸਲੀਪਾਂ ਲੈਣ। ਤੇ ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ Facebook ਤੇ ਵੀ ਕਰ ਲਓ ਫੋਲੋ, ਇੰਸਟਾ ਟਿਕਟੌਕ ਸਾਰੇ ਕਿਤੇ ਸੇਮ ਹੀ ਆ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ। ਓਕੇ ਜੀ, ਬਾਏ, ਮਿਲਦੇ ਆ।